ਕੰਮ ਹੋ ਗਿਆ। ਮੇਰਾ ਨੰਬਰ ਲਿਖਿਆ ਜੇ ਚਾਰ ਵਜੇ ਤੱਕ ਕੰਮ ਨਾ ਹੋਵੇ ਤਾਂ ਮੈਨੂੰ ਫੋਨ ਕਰ।
ਚੌਵੀ ਅੱਠਵੇਂ ਮਹੀਨੇ ਦਾ।
ਅੱਛਾ।
ਹਾਂ ਸਰ, ਫਲੂ ਕਾਲਜ ਦਾ ਵੀ ਸਰ ਮੇਰੇ ਅੰਦਰ ਹੀ ਹੈ ਤੇ ਆਪਾਂ ਜਿਹੜੇ ਕੋਵਿਡ ਉੱਨੀ ਦੇ ਜਿਹੜੇ ਸੈਂਪਲਸ ਨੇ ਸਰ, ਉਹ ਇੱਥੇ ਆਪਾਂ ਲੈਣੇ ਆ ਸੈਂਪਲ ਤੇ ਰੈਟ ਦਾ ਜਿਹੜਾ ਟੈਸਟ ਹੁੰਦਾ ਉਹ ਲਾਉਣਾ।
ਤੁਹਾਡੇ ਕੋਲ ਇੱਥੇ ਹੈਗਾ ਸਮਾਨ ਹੈਗਾ?
ਸਰ ਹਾਂਜੀ ਸਰ, ਰੈਟ ਦੀਆਂ ਕਿਹੜੀ ਕਿਟਸ ਪਈਆਂ ਨੇ ਸਰ, ਮੈਂ ਲਾਉਂਗਾ। ਸਰ ਇਹ ਐਲਟੀ ਨੇ ਸਰ।
ਇਹਦੇ ਕਿੰਨੇ ਕਿੰਨੇ ਟੈਸਟ ਹੋ ਗਏ?
ਸਰ ਸੁਬਾਹ ਦਾ ਇੱਕੋ ਹੀ ਹੋਇਆ ਜੀ, ਹੁਣ ਦੋ ਹੋਏ ਨੇ ਸਰ ਸਵੇਰ ਦੇ।
ਕੱਲ੍ਹ ਕਿੰਨੇ ਹੋਏ?
ਕੱਲ੍ਹ ਸਰ ਸੱਤ ਸੈਂਪਲ ਹੋਏ ਸੀ ਸਰ।
ਕਿੰਨੇ ਪੋਜ਼ਿਟਿਵ ਆਏ?
Sir ਸਰ ਲਾਸਟ ਟਾਈਮ ਪੋਜ਼ਿਟਿਵ ਆਏ ਨੂੰ ਕਾਫੀ ਟਾਈਮ ਹੋ ਗਿਆ।
last time positive ਕਦੋਂ ਆਇਆ? ਕਿੱਟਾਂ ਦਿਖਾਓ।
ਸਰ ਲਾਸਟ ਟਾਈਮ ਪੋਜ਼ਿਟਿਵ ਆਏ ਕਾਫੀ ਟਾਈਮ ਹੋ ਗਿਆ sir. It's been like three to four months ਹੁਣ ਪੋਜ਼ਿਟਿਵ ਨਹੀਂ ਆਇਆ ਸਰ। ਹਾਂਜੀ ਸਰ, ਆਈ ਨੋ ਸਰ। ਇਹ ਐਕਚੁਅਲੀ ਸਰ ਇਹ ਲਾਸਟ
ਬੁਲਾਇਆ?
ਹਾਂਜੀ ਹਾਂਜੀ ਸਰ, ਇਹ ਦੋ ਨੇ sir. Sir, test of coming soon.
Tempo ਲੱਖੋਂ ਉਹਨਾਂ ਦੇ ਜਲਦੀ ਬਜ਼ੁਰਗ ਬੜੇ ਆਪ ਹੀ।
ਤੇ ਕਾਫੀ ਲੰਬਾ ਚੱਲੇਗਾ। ਔਰ ਬੜੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ ਜਦੋਂ ਪਤਾ ਲੱਗਿਆ ਵੀ ਲਗਭਗ ਤਿੰਨ ਸੌ ਡਿਲੀਵਰੀਆਂ ਜਿਹੜੀਆਂ ਸਾਡੀਆਂ ਹੈਗੀਆਂ ਉਹ ਇੱਥੇ ਹੋ ਰਹੀਆਂ। ਔਰ ਕਈ ਡਿਪਾਰਟਮੈਂਟ ਹੈਗੇ, ਉਹਨਾਂ ਦਾ ਬਹੁਤ ਅੱਛਾ ਕੰਮ ਹੈਗਾ। ਮੈਡੀਸਿਨਸ ਦੇ ਵਿੱਚ ਬੜੀ ਅੱਛਾ ਕੰਮ ਹੋ ਰਿਹਾ ਹੈ, ਸਾਈਕੈਟਰੀ ਦੇ ਵਿੱਚ ਬਹੁਤ ਅੱਛਾ ਕੰਮ ਹੋ ਰਿਹਾ ਹੈ। ਸਾਡੇ ਜਿਹੜੇ ਪੈਥੋਲੋਜਿਸਟ ਹੈ ਉਹ ਬਹੁਤ ਅੱਛਾ ਕੰਮ ਕਰ ਰਹੇ ਆ ਸਾਈਟੋਲੋਜੀ ਦੇ ਵਿੱਚ। ਔਰ ਸਾਡੀ ਜਿਹੜੀ ਸਾਰੀ ਟੀਮ ਹੈ, ਸਾਡੇ ਸਿਵਲ ਸਰਜਨ ਡਾਕਟਰ ਅਤਰੀ ਜੀ ਦੀ ਕਮਾਂਡ ਦੇ ਹੇਠ ਸਾਡੇ ਡੀਐਮਸੀ ਸਾਹਿਬ, ਸਾਡੇ ਐਸਐਮਓ ਡਾਕਟਰ ਬਰਾੜ, ਸਾਡੀਆਂ ਸਟਾਫ ਨਰਸਿਸ, ਸਾਡੀਆਂ ਮੈਟਰਨਸ ਔਰ ਬਾਕੀ ਸਾਰਾ ਪੈਰਾਮੈਡੀਕਲ ਸਟਾਫ ਇਹ ਇਸ ਚੀਜ਼ ਨੂੰ ਲੱਗੇ ਹੋਏ ਹੈ। ਔਰ ਜਿਹੜੀ ਸਰਕਾਰ ਦੀ ਕਮਿਟਮੈਂਟ ਹੈ ਕਿ ਅਸੀਂ ਸਾਰੇ ਮਰੀਜ਼ਾਂ ਨੂੰ ਆਊਟ ਆਫ ਪਾਕਟ ਐਕਸਪੈਂਡੀਚਰ ਅਸੀਂ ਉਹਨਾਂ ਦਾ ਘਟਾਉਣਾ ਹੈ, ਤਾਂ ਮੈਂ ਅੱਜ ਬਹੁਤ ਸਾਰੇ ਮਰੀਜ਼ਾਂ ਨਾਲ ਇਕੱਲੇ ਬੈਠ ਕੇ ਵੀ ਗੱਲਾਂ ਕੀਤੀਆਂ, ਉਹਨਾਂ ਦੀਆਂ ਪਰਚੀਆਂ ਵੀ ਚੈੱਕ ਕੀਤੀਆਂ, ਉਹਨਾਂ ਦੇ ਅਲਟਰਾਸਾਊਂਡ ਵੀ ਚੈੱਕ ਕੀਤੇ ਹੈ। ਤਾਂ ਮੈਨੂੰ ਇਹ ਗੱਲ ਕਹਿੰਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਨੂੰ ਸਵੇਰ ਤੋਂ ਲੱਗਿਆ ਲਗਭਗ ਸ਼ਾਇਦ ਤਿੰਨ ਚਾਰ ਘੰਟੇ ਹੋ ਗਏ ਹੋਣੇ, ਇੱਕ ਵੀ ਮਰੀਜ਼ ਕੋਈ ਇਹੋ ਜਿਹਾ ਨਹੀਂ ਮਿਲਿਆ ਜਿਹਨੇ ਐ ਕਿਹਾ ਵੀ ਅਸੀਂ ਦਵਾਈ ਬਾਹਰੋਂ ਲੈ ਕੇ ਆਏ। ਦੂਸਰੀ ਗੱਲ ਹੈ, ਜਿੱਥੇ ਵੀ ਸਾਡਾ ਘਰ ਵੀ ਹੋਵੇ ਉੱਥੇ ਕੋਈ ਮਾੜੀ ਮੋਟੀ ਉਨੀ ਇੱਕੀ ਗੱਲਾਂ ਹੁੰਦੀਆਂ, ਕੋਈ ਸਾਫ਼ ਸਫਾਈ ਦੀ ਕੋਈ ਖੂੰਜਾ ਰਹਿ ਗਿਆ ਸਾਫ਼ ਕਰਨ ਵਾਲਾ, ਕੁਛ ਹੋਰ ਹੋ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਕੋਈ ਅਸੀਂ ਅੱਜ ਕਾਫੀ ਮਿਹਨਤ ਦੇ ਨਾਲ ਅਸੀਂ ਇਸ ਹਸਪੀਟਲ ਦਾ ਪੱਧਰ ਹੋਰ ਉੱਪਰ ਚੱਕਣ ਵਾਸਤੇ as a team supportive supervision ਹੈ, ਕੋਈ ਮੈਂ ਇਹਨਾਂ ਦੀਆਂ ਕਮੀਆਂ ਕਰ ਕੱਢਣ ਨਹੀਂ ਆਇਆ, ਨਾ ਹੀ ਮੈਂ ਇਹਨਾਂ ਨੂੰ ਕਮੀਆਂ ਲਿਖ ਕੇ ਭੇਜਣੀ, ਆਪ ਹੀ ਲਿਖਣਗੇ ਕਿ ਸਾਡੀਆਂ ਕੀ ਕੀ 'ਚ ਕਮੀਆਂ ਸੀ ਅਤੇ ਅਸੀਂ ਕੀ ਕੀਤਾ, ਤਾਂ ਉਹ ਆਪਾਂ ਨੂੰ ਇੱਕ ਅੱਛੀ ਚੀਜ਼ ਦੇਖਣ ਨੂੰ ਮਿਲੇਗੀ। ਔਰ ਕੁਛ ਇੱਕ ਦਿੱਕਤਾਂ ਐਸ ਐਮ ਸਾਹਿਬ ਨੇ ਵੀ ਮੇਰੇ ਧਿਆਨ 'ਚ ਲਿਆਂਦੀਆਂ ਕਿ ਥੋੜ੍ਹੇ ਜਿਹੇ ਪੈਸੇ ਘੱਟ ਹੈਗੇ ਆ, ਮਹੀਨਾਵਾਰ ਬਿੱਲ ਜ਼ਿਆਦਾ ਹੁੰਦਾ। ਤਾਂ ਜਿੱਥੇ ਅਸੀਂ ਇਹਨਾਂ ਨੂੰ ਇਹ ਸਲਾਹਾਂ ਦਿੱਤੀਆਂ ਹੈਗੀਆਂ ਕਿ ਤੁਸੀਂ ਆਪਣੀ ਜਿਹੜੀ ਇਨਕਮ ਹੈ ਉਹ ਵਧਾਓ, ਆਊਟ ਆਫ ਐਕਸਪੈਂਡੀਚਰ ਪਾਕਟ ਹੈ ਉਹ ਤਾਂ ਮਰੀਜ਼ ਦਾ ਜ਼ੀਰੋ ਹੀ ਰੱਖਣਾ ਹੈ। ਆਪਦੀ ਸਰਵਿਸਿਜ਼ ਨੂੰ ਵਧਾਓਗੇ, ਈ ਸੀ ਜੀ ਵਧਾਓਗੇ ਜਿੱਥੋਂ ਪੈਸੇ ਆਉਣੇ ਹੈ, ਜਿੱਥੇ ਐਕਸਰੇ ਵਧਾਓਗੇ ਜਿੱਥੋਂ ਪੈਸੇ ਆਉਣੇ ਹੈ, ਜਾਂ ਤੁਸੀਂ ਕੋਈ ਰਿਫਰੈਕਸ਼ਨ ਹੈ, ਕੋਈ ਮਾਈਨਰ ਸਰਜਰੀ ਹੈ, ਮੇਜਰ ਸਰਜਰੀ ਹੈ, ਆਯੁਸ਼ਮਾਨ ਦੇ ਵਿੱਚ ਬੁਕਿੰਗ ਵਧਾਉਣ ਦੀ ਲੋੜ ਹੈ ਜਿਹੜੀ ਘੱਟ ਹੈ। ਹੁਣ ਜੇ ਅਸੀਂ ਕਾਰਪੋਰੇਸ਼ਨ ਦੇ ਰੇਟਾਂ 'ਤੇ ਕੋਈ ਆਪਰੇਸ਼ਨ ਕਰਦੇ ਵੱਧ ਤੋਂ ਵੱਧ ਹਜ਼ਾਰ ਰੁਪਇਆ ਮਿਲੇਗਾ। ਜੇ ਉਹੀ ਮਰੀਜ਼ ਜਿਹੜੇ ਕਿ ਅਸੀਂ ਸੱਤਰ ਪਰਸੈਂਟ ਬੁੱਕ ਕਰਨੇ ਹੁੰਦੇ ਆ, ਜੇ ਅਸੀਂ ਆਯੁਸ਼ਮਾਨ 'ਚ ਕਰਾਂਗੇ ਉਹਦਾ ਵੀਹ ਹਜ਼ਾਰ ਰੁਪਇਆ ਮਿਲੂਗਾ, ਵੀਹ ਗੁਣੇ ਪੈਸੇ ਮਿਲ ਜਾਂਦੇ ਜੇ ਅਸੀਂ ਥੋੜ੍ਹੀ ਜਿਹੀ ਮਿਹਨਤ ਕਰ ਲਈ। ਔਰ ਸਾਡੇ ਡੀ ਐਮ ਸੀ ਸਾਹਿਬ ਵੀ, ਸਿਵਲ ਸਰਜਨ ਸਾਹਿਬ ਅੱਜ ਬਾਹਰ ਹੈ, ਐਸ ਐਮ ਓ ਸਾਹਿਬ ਵੀ, ਬਾਕੀ ਮੇਰੇ ਨਾਲ ਸਾਰੇ ਪ੍ਰੋਗਰਾਮ ਆਫੀਸਰਸ ਵੀ ਹੈ, ਸਾਡੇ ਏ ਸੀ ਐਸ ਵੀ ਹੈ, ਇਹਨਾਂ ਸਾਰਿਆਂ ਨੇ ਕਮਿਟ ਕੀਤਾ ਹੈ ਕਿ ਬਹੁਤ ਬੜੀ ਛੇਤੀ ਆਪਣੇ ਇਸ ਹਸਪੀਟਲ ਦੇ ਵਿੱਚ ਚੇਂਜ ਲੈ ਕੇ ਆਉਣਗੇ। ਆਪਦੇ ਸਕੂਲ ਦੇ ਵਿੱਚ ਨਾ ਜੀ ਬੋਰੀ ਲੈ ਕੇ ਜਾਇਆ ਕਰਦਾ ਸੀ ਅਤੇ ਫੱਟੀ ਪੋਚਦਾ ਹੁੰਦਾ ਸੀ ਖਾਲ 'ਤੇ ਬਹਿ ਕੇ, ਅਤੇ ਮਰੀਜ਼ਾਂ ਦੇ ਨਾਲ ਜਦੋਂ ਬਹਿਣਾ ਫਿਰ ਮਰੀਜ਼ਾਂ ਦੇ ਪੱਧਰ 'ਤੇ ਹੀ ਗੱਲ ਹੋਊਗੀ। ਜੇ ਮੈਂ ਉੱਥੇ ਅਫਸਰ ਬਣ ਕੇ ਬੈਠੂੰਗਾ ਤਾਂ ਸ਼ਾਇਦ ਆਪਦੇ ਦਿਲ ਦੀ ਗੱਲ ਮੈਨੂੰ ਕਹਿ ਨਹੀਂ ਪਾਉਣਗੇ।
ਕਿਸ ਤਰ੍ਹਾਂ ਦੀਆਂ ਕਮੀਆਂ ਦੱਸੀਆਂ ਜੀ ਉਹਨਾਂ ਨੇ? ਕੁਝ ਦੱਸਿਆ, ਕਮੀਆਂ ਦੱਸੀਆਂ ਜਾਂ ਕਿਸੇ
ਉਹ 'ਚ ਇੱਕ ਮਰੀਜ਼ ਮੈਨੂੰ ਮਿਲਿਆ, ਉਹਨਾਂ ਨੇ ਮਰੀਜ਼ ਨੇ ਮੈਨੂੰ ਦੱਸਿਆ ਕਿ ਉਹ ਉਹਨਾਂ ਦਾ ਕੋਈ ਪ੍ਰੋਸੀਜਰ ਹੋਣਾ ਅਤੇ ਜਿਹੜੀ ਸਾਡੀ ਗਾਇਨਾਕੋਲੋਜਿਸਟ ਉਹ ਥੀਏਟਰ 'ਚ ਆਲਰੇਡੀ ਐਮਰਜੈਂਸੀ ਸਿਜ਼ੇਰੀਅਨ ਕਰ ਰਹੀ ਹੈ, ਉਹਦੀ ਕੋਈ ਇੰਨੀ ਐਮਰਜੈਂਟ ਨਹੀਂ ਹੈ ਕਿ ਹੁਣੀ ਕੀਤਾ ਜਾਵੇ, ਬਟ ਮੈਂ ਉਸ ਦੇ ਕਾਰਡ 'ਤੇ ਆਪਦਾ ਨੰਬਰ ਲਿਖ ਕੇ ਦੇ ਦਿੱਤਾ ਵੀ ਚਾਰ ਵਜੇ ਤੱਕ ਤੇਰਾ ਕੰਮ ਨਾ ਹੋਇਆ ਤਾਂ ਮੈਨੂੰ ਦੱਸ ਦੀ, ਫਿਰ ਮੈਂ ਆਪਾਂ ਦੋਨੋਂ ਇਕੱਠੇ ਚੱਲ। ਦੇਖੋ, ਪਤਾ ਕੀ ਹੁੰਦਾ ਜੀ, ਆਪਣੇ ਘਰੇ ਵੀ ਨਾ ਇਹ ਸਾਰਾ ਕੁਝ ਹੁੰਦਾ ਹੈ, ਤਾਂ ਇਹ ਵੀ ਮੇਰਾ ਘਰ ਹੀ ਹੈ, ਇਹ ਮੇਰਾ ਵੱਡਾ ਘਰ ਹੈ ਜਿੱਥੋਂ ਮੈਨੂੰ ਪੈਸਾ ਧੇਲਾ ਆਉਂਦਾ, ਮੇਰੀ ਤਨਖਾਹ ਆਉਂਦੀ ਹੈ, ਠੀਕ ਹੈ ਜੀ। ਅਤੇ ਜੇ ਮੈਂ ਆਪਦੇ ਘਰੇ ਸਫਾਈ ਖੜ੍ਹ ਕੇ ਕਰਵਾ ਲੈਂਦਾ ਕੋਲੇ, ਆਪਾਂ ਕਰਦੇ ਹਾਂ ਨਾ ਸਾਰੇ ਕਿ ਬੇਟਾ ਅੱਜ ਆਹ ਦੇਖ ਲਓ, ਬਸ ਉਹਨਾਂ ਕੀ ਕੀਤਾ ਤੂੰ ਜ਼ਿਆਦਾ।
ਤੇ ਸਾਡੇ ਸਫਾਈ ਕਰਮਚਾਰੀ ਆ, ਉਹਨਾਂ ਦੀਆਂ ਤਨਖਾਹਾਂ ਛੇ ਛੇ ਮਹੀਨੇ ਤੋਂ ਨਹੀਂ ਮਿਲ ਰਹੀਆਂ।
ਮੈਂ ਤੁਹਾਨੂੰ ਦੱਸ ਤੁਹਾਨੂੰ ਦੱਸਤਾ ਮੈਂ ਕਿ ਪੈਸੇ ਘੱਟ ਇਕੱਠੇ ਹੁੰਦੇ ਆ ਅਤੇ ਬਿੱਲ ਜ਼ਿਆਦਾ ਹੈਗਾ। ਉਸ ਦੇ ਸੰਬੰਧ ਵਿੱਚ ਕਾਫੀ ਸਵੇਰ ਤੋਂ ਇਸੇ ਗੱਲ 'ਤੇ ਗੱਲਬਾਤ ਚੱਲ ਰਹੀ ਹੈ। ਮੈਂ ਅੱਜ ਇੱਥੋਂ ਦਾ ਸਵੇਰ ਦਾ ਲੱਗਿਆ ਹੋਇਆ ਬਿਨਾਂ ਚਾਹ ਪਾਣੀ ਪੀਤੇ, ਇਹ ਵੀ ਤੁਹਾਨੂੰ ਦੱਸ ਰਿਹਾ। ਇੱਕ ਵੀ ਬੰਦਾ ਮੈਨੂੰ ਇਹ ਨਹੀਂ ਮਿਲਿਆ ਜਿਹਦੀ ਪਰਚੀ 'ਤੇ ਕੋਈ ਬਾਹਰਲੀ ਦਵਾਈ ਲਿਖੀ ਹੋਵੇ।
ਸਰ, ਮੇਰੇ ਕੋਲ ਆਹ ਹੁਣ ਵੀ ਪਰਚੀਆਂ ਪਈਆਂ ਜੀ।
ਲੈ ਮੈਨੂੰ ਦੇ ਦੇ, ਮੈਨੂੰ ਦਿਖਾ ਦੇ ਬੇਟਾ, ਜੇ ਕੁਝ ਹੋਊਗਾ, ਜੇ ਇੰਨੀ ਲਾਈਫ ਸੇਵਿੰਗ ਮੈਨੂੰ ਦਿਖਾਓ ਕੀ ਹੈ।
ਆ ਲਾਸਟ ਟਾਈਮ ਮੈਂ ਮੈਡੀਸਨ ਲੈ ਕੇ ਗਿਆ ਸੀ, ਆ ਬਾਕੀ ਮੈਡੀਸਨ ਮਿਲੀ, ਆਹ ਤੇ ਆਹ ਮੈਡੀਸਨ ਮੈਨੂੰ ਬਾਹਰੋਂ ਹੀ ਖਰੀਦਣੀ।
ਬੇਟਾ, ਇਹ ਅੰਦਰੋਂ ਹੀ ਹੈ ਸਾਰੀ, ਅੰਦਰੋਂ ਹੀ ਹੈ।
ਹਾਂਜੀ, ਆਹ ਖੁਦ ਇਹਨਾਂ ਨੇ ਟਿਕ ਲਗਾਈ ਹੋਈ ਹੈ ਜੀ ਕਿ ਬਾਹਰੋਂ ਲਿਆਉਣੀ ਹੈ।
ਕਿਹੜੀ ਬੇਟੇ, ਕਿਹੜੀ?
ਇੱਕ ਆਹ ਤੇ ਇੱਕ ਆਹ।
ਡਾਈਕਲੋ ਪੀਸੀਐਮ ਤਾਂ ਅੰਦਰ ਹੈਗੀ ਬੇਟਾ।
ਇਸ ਤੋਂ ਬਾਅਦ ਇੱਕ ਪਹਿਲੇ ਵਾਲੀ ਹੈ, ਇਹਦੇ ਵਿੱਚ ਵੀ ਦੋ ਤਿੰਨ ਦੋ ਤਿੰਨ ਮੈਡੀਸਨ ਹੈ, ਬਟ ਉਹਨਾਂ ਨੇ ਬਾਹਰੋਂ ਹੀ ਲਿਆਉਣ ਦਿੱਤੀ ਮੈਨੂੰ।
ਬੇਟਾ, ਇਹ ਅੰਦਰ ਹੈਗੀ ਆ, ਦੁਬਾਰਾ ਚੈੱਕ ਕਰ ਲਾ। ਤੁਸੀਂ ਇਹਨਾਂ ਨੂੰ ਮੈਡੀਸਿਨ ਦਿਲਾਓ ਜੀ। ਅਰੇ ਬੇਟੇ, ਮੈਂ ਤੇਰੀ ਗੱਲ ਸੁਣ ਲਈ, ਮੈਡੀਸਿਨ ਮੈਂ ਚੈੱਕ ਕਰ ਲਈਆਂ ਯਾਰ, ਇਹ ਲਿਸਟਾਂ ਲੁਸਟਾਂ ਮੈਂ ਹੀ ਬਣਾਈਆਂ, ਬਹਿ ਕੇ ਵਾਹਵਾ ਮਿਹਨਤ ਕੀਤੀ ਅਸੀਂ ਚੰਡੀਗੜ੍ਹ ਬਹਿ ਕੇ।
ਜੀ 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 ਸਰ।
ਤੈਨੂੰ ਦਵਾਈ ਅੰਦਰੋਂ ਮਿਲ ਜੇਗੀ, ਦਿਲਾ।